ਪਾਵਰ ਕਾਰਪੋਰੇਸ਼ਨ ਮੁਰਦਾਬਾਦ! ਪਾਵਰ ਕਾਰਪੋਰੇਸ਼ਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਮਐਲਏ ਮੋਹਾਲੀ ਮੁਰਦਾਬਾਦ! ਐਮਐਲਏ ਮੋਹਾਲੀ ਮੁਰਦਾਬਾਦ! ਐਮਐਲਏ ਮੋਹਾਲੀ ਮੁਰਦਾਬਾਦ! ਐਮਐਲਏ ਮੋਹਾਲੀ ਮੁਰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਪਿੰਡ ਕੁੰਭੜਾ ਸੈਕਟਰ ਅਠਾਹਠ ਔਰ ਹਰਦੇਵ ਜੁਐਲਰ ਦੀ ਲੇੜ- ਨੇੜੇ ਦੁਕਾਨ ਤੇ ਗਰੇਸ਼ੀਅਨ ਹਸਪੀਟਲ ਦੇ ਨੇੜੇ ਜਿਹੜਾ ਚੌਂਕ 'ਚ ਖੰਭਾ ਲੱਗਿਆ, ਬਹੁਤ ਜਿਹੜੀ ਹੈ ਭਿਆਨਕ ਅ, ਲਾਈਨ ਚੱਲ ਰਹੀ ਹੈ, ਵੱਡੀ ਲਾਈਨ ਹੈ ਤੇ ਜਿਹੜੇ ਖੰਭੇ ਟੁੱਟੇ ਨੂੰ ਮਹੀਨਾ ਹੋ ਗਿਆ ਲਗਭਗ। ਅਸੀਂ ਇੱਕ ਹਫ਼ਤਾ ਪਹਿਲਾਂ ਪ੍ਰੈਸ ਰਾਹੀਂ ਖਬਰਾਂ ਵੀ ਲਾ ਚੁੱਕੇ ਨੇ ਤੇ ਜੇਈ ਤੇ ਐਸਡੀਓ ਨੂੰ ਵੀ ਕਹਿ ਚੁੱਕੇ ਨੇ, ਪਰ ਉਹਨਾਂ ਦੇ ਕੋਈ ਕੰਨ ਤੇ ਜੂੰ ਨਹੀਂ ਸਰਕੀ। ਸਿਰਫ ਤਾਂ ਸਿਰਫ ਇਹੀ ਬਹਾਨਾ ਸੀ, ਅਸੀਂ ਮੁਲਾਜ਼ਮ ਦੇਖਣ ਭੇਜੇ ਵੇ ਆ। ਅੱਜ ਵੀ ਇਹੀ ਗੱਲ ਕਰ ਰਿਹਾ ਉਹ ਵੀ ਮੁਲਾਜ਼ਮ ਦੇਖਣ, ਪ- ਪਤਾ ਨਹੀਂ ਉਹ ਮੁਲਾਜ਼ਮ ਕਿੱਥੇ ਸੁੱਤੇ ਪਏ ਨੇ। ਜੇਕਰ ਇਸ ਖੰਭਾ ਟੁੱਟਣ ਨਾਲ ਜਾਂ ਤਾਰ ਟੁੱਟਣ ਨਾਲ ਕੋਈ ਵੱਡੀ ਘਟਨਾ ਵਾਪਰਦੀ ਹੈ, ਕੋਈ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਹੈ, ਉਹਦਾ ਇੱਥੇ ਦਾ ਜੇਈ, ਸੰਬੰਧਿਤ ਜੇਈ ਤੇ ਐਸਡੀਓ ਤੇ ਐਕਸ਼ਨ ਬਿਜਲੀ ਬੋਰਡ ਜ਼ਿੰਮੇਵਾਰ ਹੋਵੇਗਾ। ਜਿਹੜੇ ਬੰਦੇ ਅੱਜ ਤੋਂ ਮਹੀਨੇ ਤੋਂ ਪਹਿਲਾਂ ਵੀ ਅਸੀਂ ਬੇਨਤੀਆਂ ਕਰ ਕਰਕੇ ਥੱਕ ਚੁੱਕੇ ਹਾਂ, ਪਰ ਕੋਈ ਵੀ ਜਿਹੜਾ ਹੈ ਸੁਣਾਈ ਕਰਨ ਇਸ ਖੰਭੇ ਦੀ ਤਿਆਰ ਨਹੀਂ, ਤਾਰਾਂ ਠੀਕ ਕਰਨ ਨੂੰ। ਇੱਥੇ ਜਿਹੜੇ ਗਰੀਬ ਵਰਗ ਦੇ ਲੋਕ ਨੇ, ਫੁੱਟਪਾਥਾਂ ਤੇ ਬੈਠ ਕੇ ਜਿਵੇਂ ਸਕੂਟਰਾਂ ਦਾ, ਮੋਟਰਸਾਈਕਲਾਂ ਦਾ, ਕੋਈ ਕਾਸੇ ਨਾ ਕਾਸੇ ਦਾ ਕੰਮ ਕਰ ਰਿਹਾ ਆਪਣੇ ਬੱਚੇ ਪਾਲਣ ਲਈ, ਦੁਕਾਨਦਾਰ ਬੈਠੇ ਨੇ, ਕੋਈ ਦੁਕਾਨਾਂ ਦੇ ਸਮਾਨ ਲੈਣ ਆਉਂਦਾ, ਕਿਸੇ ਵੀ ਵਿਅਕਤੀ ਦਾ ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਇਹ ਤਿੰਨੋਂ ਜਿਹੜੇ ਪਾਵਰ ਕਾਰਪੋਰੇਸ਼ਨ ਵਾਲੇ ਇਹ ਜ਼ਿੰਮੇਵਾਰ ਹੋਣਗੇ। ਜੇਕਰ ਤਿੰਨ ਦਿਨ 'ਚ ਇਹ ਖੰਭਾ ਨਾ ਚੇਂਜ ਕਰਿਆ ਗਿਆ, ਨਾ ਬਦਲਿਆ ਗਿਆ, ਤਾਂ ਜਿਹੜਾ ਬਿਜਲੀ ਬੋਰਡ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਜਾਂ ਫਿਰ ਇੱਥੇ ਕੋਈ ਰੋਡ ਜਾਮ ਕਰਕੇ, ਗਰੇਸ਼ੀਅਨ ਹਸਪੀਟਲ ਕੋਲ ਰੋਡ ਜਾਮ ਕਰਕੇ ਇਹਨਾਂ ਦਾ ਪਿੱਟ ਸਿਆਪਾ ਕੀਤਾ ਜਾਵੇਗਾ। ਜੇਕਰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਹਦਾ ਜ਼ਿੰਮੇਵਾਰ ਇਹ ਹੋਊਗਾ। ਤੇ ਇੱਥੇ ਦੇ ਵਿਧਾਇਕ ਨੂੰ ਤੁਹਾਡੇ ਰਾਹੀਂ ਚੈਲੰਜ ਹੈ, ਉਹ ਬਹੁਤ ਵੱਡ ਵੱਡੀਆਂ ਅ, ਡੀਗਾਂ ਮਾਰ ਰਹੇ ਨੇ ਲੋਕਾਂ ਦੇ ਵਿਕਾਸ ਲਈ, ਪਰ ਪਿੰਡ ਕੁੰਭੜੇ 'ਚ ਅੱਜ ਇੱਕ ਮਹੀਨੇ ਤੋਂ ਟੁੱਟਿਆ ਹੋਇਆ ਖੰਭਾ ਨਹੀਂ ਬਦਲ ਸਕਦਾ ਜਿਹੜਾ ਵਿਧਾਇਕ ਇੱਥੇ ਕਰੋੜਾਂ ਅਰਬਾਂ ਰੁਪਏ ਦੀ ਗੱਲ ਕਰ ਰਿਹਾ ਵੀ ਹਾਂ ਸਾਡਾ ਕਰੋੜਾਂ ਅਰਬਾਂ ਰੁਪਏ ਦਾ ਇਹਨਾਂ ਦਾ ਵਿਕਾਸ ਚੱਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।